ਇਹ ਸੰਤ ਪਏ ਨੇ, ਪ੍ਰਚਾਰ ਉਲਟ ਆਪ ਕਰਦੇ ਨੇ, ਅੰਮ੍ਰਿਤ ਛਕਾਈ ਜਾਂਦੇ ਨੇ। ਉਲਟ ਪ੍ਰਚਾਰ ਕਰਨ ਵਾਸਤੇ ਧੜਾ ਬਣਾਉਂਦੇ ਆ। ਇਹ ਤਾਂ ਧੜਾ ਬਣਾਉਂਦੇ ਆਪਣਾ ਵੀ ਆਪਾਂ ਉਲਟ ਪ੍ਰਚਾਰ ਨਹੀਂ ਰੱਖਣਾ। ਇਹ ਧੜੇ ਨੇ, ਅਕਾਲੀਆਂ ਦਾ ਆਪਣਾ ਧੜਾ ਜਾਂ ਵੋਟਾਂ ਵਾਸਤੇ ਆਪਣੇ ਨਾਲ ਕੱਲ੍ਹ ਨੂੰ ਜਾਇਜ਼ ਨਜਾਇਜ਼ ਜੋ ਵੀ ਕਰਦੇ ਸਾਡੇ ਨਾਲ ਖੜ੍ਹਨ ਉਹ। ਇਹ ਧੜੇ ਨੇ, ਜਾਇਜ਼ ਜੋ ਸਾਡੇ ਨਾਲ ਖੜ੍ਹਨ ਉਹ। ਇਹ ਧੜੇ ਨੇ ਇਹਨਾਂ ਦੇ, ਗੁਰਮਤਿ ਦਾ ਇਹਦੇ ਨਾਲ ਕੀ ਸੰਬੰਧ ਹੈ? ਸਾਡਾ ਧੜਾ ਸਾਡਾ ਸੱਚ ਨਾਲ ਧੜਾ, ਸੱਚ ਪਰਮੇਸ਼ਰ ਆਪ ਹੈ, ਪਰਮੇਸ਼ਰ ਦਾ ਧੜਾ ਹੈ, ਸਾਡਾ ਨਹੀਂ ਧੜਾ ਕੋਈ ਹੈਗਾ। ਦੋ ਸੰਸਾਰ 'ਚ, ਇੱਕ ਸੱਚ ਦਾ ਇੱਕ ਝੂਠ ਦਾ, ਦੋ ਹੀ ਧੜੇ ਨੇ, ਦੋ ਹੀ ਪੰਥ ਨੇ, ਪੰਥ ਨੇ, ਇੱਕ ਸੱਚ ਦਾ ਪੰਥ ਹੈ, ਇੱਕ ਝੂਠ ਦਾ ਪੰਥ ਹੈ। ਰਾਹ ਦੋ ਦੱਸੇ ਨੇ, ਲਿਵ ਧਾਤ ਦੋ ਰਾਹ। ਰਾਹ ਦਾ ਮਤਲਬ ਮਾਰਗ, ਮਾਰਗ ਦਾ ਮਤਲਬ ਪੰਥ, ਲਿਵ ਧਾਤ ਹੈ, ਧਾਤ ਭੱਜਿਆ ਫਿਰਦਾ ਮਾਇਆ 'ਚ, ਜਿਹਦਾ ਮਨ ਥਿਰ ਨਹੀਂ ਹੈ ਉਹ ਧਾਤ ਮਾਇਆ 'ਚ ਡੋਲਦਾ। ਇੱਕ ਮਨ ਥਿਰ ਹੈ, ਜਿਹੜਾ ਥਿਰ ਹੈ ਲਿਵ ਲੱਗੀ ਹੋਈ ਹੈ, ਜਿਹੜੇ ਭੱਜੇ ਫਿਰਦਿਆਂ ਦੇ ਧੜੇ ਨੇ। ਫਿਰ ਜਿਨ੍ਹਾਂ ਦੇ ਮਨ ਧਾਵਤ, ਇੱਥੇ ਧਾਵਤ ਵਰਜਿਆ ਲਿਖਿਆ ਨਾ, ਮਨ ਭੱਜੇ ਫਿਰਦੇ ਨੂੰ ਰੋਕਣਾ। ਜਿਨ੍ਹਾਂ ਨੇ ਗੁਰਮੁਖਾਂ ਨੇ ਰੋਕ ਲਿਆ, ਥਿਰ ਹੋ ਗਿਆ, ਉਹਨਾਂ ਦਾ ਸੱਚ ਨਾਲ ਧੜਾ। ਜਿਨ੍ਹਾਂ ਦਾ ਰੋਕਿਆ ਉਹਨਾਂ ਦੇ ਧੜੇ ਬੇਅੰਤ ਨੇ, ਇੱਕ ਦੂਜੇ ਵਿਰੋਧ ਧੜੇ ਨੇ। ਸੱਚ ਦੇ ਧੜੇ ਇਕੱਠੇ ਹੋ ਜਾਂਦੇ ਨੇ, ਇਹ ਸੱਚ ਦੇ ਖਿਲਾਫ ਧੜੇ ਇਕੱਠੇ ਵੀ ਹੋ ਜਾਂਦੇ ਨੇ। ਇਹ ਮੁਸਲਮਾਨਾਂ ਹਿੰਦੂਆਂ ਦਾ ਅੱਡ ਧੜਾ ਸੀ, ਅਨੰਦਪੁਰ ਸਾਹਿਬ ਦੋਵੇਂ ਇਕੱਠੇ ਹੋ ਗਏ। ਸੱਚ ਦੇ ਖਿਲਾਫ ਵੀ ਇਕੱਠੇ ਹੋ ਜਾਂਦੇ ਨੇ ਇਹ ਧੜੇ, ਕੋਈ ਸੱਚ ਤੋਂ ਖਤਰਾ ਇਹਨਾਂ ਸਾਰਿਆਂ ਨੂੰ ਹੁੰਦੇ ਰਹਿੰਦੇ ਹੀ ਨੇ। ਸੱਚ ਨੂੰ ਕੋਈ ਖਤਰਾ ਨਹੀਂ ਹੈ ਇਹਨਾਂ ਤੋਂ, ਹੁੰਦੇ ਰਹਿ, ਕੀ ਫਰਕ ਪੈਂਦਾ ਇਹਨਾਂ ਦਾ।